ਸਤਿ ਸ੍ਰੀ ਅਕਾਲ ਮਿੱਤਰੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਫਰੋਮ ਹਾਨਲੇ। ਤੇ ਪਿਛਲੇ ਵਾਲਾ ਵਲੌਗ ਤੁਸੀਂ ਦੇਖਿਆ ਹੋਣਾ, ਬਹੁਤ ਸਾਡੇ ਨਾਲ ਵੱਡੀ ਕਲੋਲ ਹੋਈ। ਤੇ ਬੁਲਟ ਸਾਡੇ ਰੈਡੀ ਹੈ ਜੀ, ਪੂਰੇ ਬੰਨ ਬੁੰਨ ਰੱਖੇ ਆ ਤੇ ਉਹ ਲੜਨੋਂ ਨਹੀਂ ਹਟਦੇ, ਬਹੁਤ ਲੜਦੇ ਜੀ, ਬੜੇ ਨਜਾਇਜ਼ ਆ। ਤੇ ਆਈ ਬੁਲਟ ਰੈਡੀ ਸਾਡਾ, ਲਿਵ ਲਿਵ ਕਰਕੇ ਜੀ। ਤੇ ਆਪਣਾ ਆ ਸਪਰੇਅ ਜੀ ਮਾਰੀ ਸੀਗੀ ਲਿਵ ਵਾਲੀ, ਸਾਰਾ ਪੈਕ ਕਰ ਲਿਆ। ਤੇ ਅਸੀਂ ਵੈਲੀ 'ਚ ਇਸ ਵਕਤ, ਮਤਲਬ ਕਿ ਚਾਰੋਂ ਪਾਸੇ ਪਹਾੜ ਤੇ ਇੱਥੋਂ ਬਹੁਤ ਖੁੱਲ੍ਹੀ ਜਗ੍ਹਾ, ਇਹਨੂੰ ਵੈਲੀ ਕਹਿ ਦਿੰਦੇ ਆ। ਤੇ ਤਰਪਾਲ ਦੀ ਇਹ ਮਾਰੀ ਜਾਂਦੇ ਆ ਤੈਅ। ਤੇ ਇੱਕ ਸਾਡਾ ਵੀਰ ਸਾਡੇ ਵਾਂਗੂ ਕਿਸਮਤ ਮਾਰਿਆ ਬੈਠਾ, ਇਹ ਸਾਡਾ ਵੀਰ ਮੁੰਬਈ ਤੋਂ ਹੈ ਤੇ ਇਹਦੇ ਕੋਲ ਯੈਜ਼ਦੀ ਮੋਟਰਸਾਈਕਲ ਹੈ ਤੇ ਮੁੰਬਈ ਤੋਂ ਆਇਆ ਖਾਸ ਘੁੰਮਣ ਲਈ ਇਹ ਆਪਦੇ ਡੌਗੀ ਨਾਲ। ਤੇ ਜਿਹੜੇ ਤੁਸੀਂ ਉਹ ਦੇਖ ਰਹੇ ਹੋ ਸਾਹਮਣੇ ਆਹ ਵਾਲੇ, ਇਹ ਆਏ ਆ ਚੰਡੀਗੜ੍ਹ ਤੋਂ। ਇਹਨਾਂ ਨੂੰ ਵੀ ਉੱਥੇ ਕਮਰਾ ਨਹੀਂ ਮਿਲਿਆ ਸੀ ਤੇ ਕਮਰਾ ਸਾਨੂੰ ਵੀ ਨਹੀਂ ਮਿਲਿਆ ਸੀ ਮਿੱਤਰੋ, ਤੇ ਤਾਂ ਕਰਕੇ ਸਾਨੂੰ ਇੱਥੇ ਸੌਣਾ ਪਿਆ। ਸਾਰਾ ਕੁਝ ਅਸੀਂ ਆਪਦਾ ਇੱਥੇ ਹੀ ਕੀਤਾ। ਤੇ ਨਹਾਤੇ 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 ਤਾਂ ਅਸੀਂ ਮੋਹਾਲੀ ਦੇ ਹੀ ਆ, ਅੱਜ ਤੀਜੇ ਦਿਨ ਆ ਸਾਨੂੰ ਨਹਾਤੇ ਨੂੰ, ਕੱਪੜੇ ਕੁੱਪੜੇ ਅਸੀਂ ਬਦਲ ਲੈਂਦੇ ਹਾਂ। ਤੇ ਅੱਜ ਦਾ ਦਿਨ ਪੂਰਾ ਮਿੱਤਰੋ ਰੋਮਾਂਚਕ ਹੋਣ ਵਾਲਾ। Umlingla highest pass of the world motorable pass ਕਰਾਂਗੇ ਆਪਾਂ। ਤੇ ਆਜੋ ਮਿੱਤਰੋ, ਕਰਦੇ ਅੱਜ ਦੇ ਦਿਨ ਦੀ ਸ਼ੁਰੂਆਤ। ਤੇ ਸਾਹ ਹੀ ਮਾੜੇ ਮਾੜੇ ਨਾਲ ਚੜ੍ਹ ਜਾਂਦਾ ਇੱਥੇ, ਮਿੱਟੀ ਬਹੁਤ ਇੱਥੇ ਪੋਲੀ ਹੈ। ਬੁੱਟ ਸਾਡੇ ਬਹੁਤ ਫਸਦੇ ਸੀ ਇੱਥੇ, ਦੋ ਦੋ ਤਿੰਨ ਤਿੰਨ ਜਣੇ ਧੱਕੇ ਲਾ ਕੇ ਫੇਰ ਕੱਢਿਆ। ਆਹ ਮੇਰੇ ਵਾਲਾ ਤਾਂ ਮਸਾਂ ਹੀ ਨਿਕਲਿਆ ਹੈਗਾ, ਕਿਉਂਕਿ ਪਿੱਛੋਂ ਭਾਰਾ ਜਿਹਾ ਵਾਹਵਾ ਹੋ ਗਿਆ ਨਾ ਇਹ। ਤੇ ਚੋਬਰਾਂ ਨੇ ਤਰਪਾਲ ਕਰਤੀ ਰੈਡੀ ਤੇ ਆਪਾਂ। ਹਾਂ ਹਾਂ, ਠੀਕ ਹੈ, ਠੀਕ ਓਕੇ, ਬਸ ਠੀਕ ਹੈ। ਚਲੋ ਮਿੱਤਰੋ, ਅੱਜ ਕਰਦੇ ਹਾਂ ਆਪਾਂ ਵਾਟ ਨੇੜੇ। ਅੱਜ ਜਾਂਦੇ ਆਪਾਂ ਉਮਲਿੰਗਾ ਟੌਪ ਤੇ ਉੱਥੇ ਮਨਾਉਣੇ ਖੁਸ਼ੀਆਂ ਮਾੜੀਆਂ ਮੋਟੀਆਂ ਜਿਹੀਆਂ। ਤੇ ਆਹ ਚੋਬਰ ਹੈ ਜੀ, ਫੁੱਲ ਟੂ ਫੁੱਲ ਰੈਡੀ ਹੈ ਜੀ, ਓਕੇ ਰਿਪੋਰਟਾਂ ਜੀ ਸਾਡੀਆਂ ਹੁਣ। ਚਲੋ ਜੀ, ਅੱਜ ਮਿਲਦੇ ਹਾਂ। ਇੱਕ ਵਾਰੀ ਤੁਸੀਂ ਪਾਸੇ ਦਾ ਵਿਊ ਦੇਖ ਲਓ ਸਾਡੇ ਜਿਵੇਂ। ਤੇ ਇੱਥੇ ਸਟਾਰ ਗੇਜ਼ਿੰਗ ਬਹੁਤ ਘੈਂਟ ਹੁੰਦੀ ਹੈ ਜੀ, ਇਹ ਮੈਂ ਦੱਸਣਾ ਭੁੱਲ ਗਿਆ। ਤੇ ਤੁਹਾਡੇ ਇੱਧਰਲੇ ਪਾਸੇ ਦਿਖਾ ਦੂੰ ਮੈਂ ਜਿਹੜੀ ਅਸੀਂ ਰਾਤ ਫੋਟੋ ਖਿੱਚੀ ਹੈ ਜੀ। ਇਹ ਹੈ ਜੀ ਸਾਡਾ ਜਿਨੀ।
ਪਾਸਵਰਡ ਨਾਮ ਹੈ R R double A R double A twenty four.
Okay ਜੀ, ਓਕੇ, ਠੀਕ ਹੈ। ਹੈਲੋ ਜਿਨੀ, ਠੀਕ ਹੈ ਮੈਂ ਤੂੰ ਕੱਲ ਬਿਮਾਰ ਹੋ ਗਿਆ ਸੀ ਓਏ? ਹੈਂ? ਆ ਵੀਰੇ ਸਾਡਾ ਵੀਰ ਹੈਗਾ ਬੰਬੇ ਤੋਂ, ਇਹ ਇਹਦੀ ਗੱਲ ਕਰੀ ਜਾਂਦੇ ਸੀ, ਇਹ ਡੋਗੀ ਨਾਲ ਘੁੰਮਦਾ ਉਹਦੇ ਨਾਲ। ਓਏ ਓਏ ਓਏ, ਹੈਲੋ ਜਿਨੀ, ਇੱਥੇ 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 ਪੌੜੀਆਂ ਲਾ ਪੌੜੀਆਂ। ਪੇਟ ਪੂਜਾ ਕਰਕੇ ਵੀ ਹੋ ਚੁੱਕੇ ਅਸੀਂ ਰੈਡੀ। ਆਹ ਵਾਲਾ ਹੋਟਲ ਹੈ, ਰੈਸਟੋਰੈਂਟ ਵਗੈਰਾ, ਇੱਥੇ ਅਸੀਂ ਬ੍ਰੈਡ ਆਮਲੇਟ ਖਾ ਕੇ ਪਾਣੀ ਨਾਲ ਭਰ ਕੇ ਢਿੱਡ ਤੇ ਅਸੀਂ ਚੱਲ ਵੜੇ ਆ ਜੀ। ਤੇ ਉੱਧਰੋਂ ਉਹ ਰਾਈਡਰ ਨੇ, ਉਹ ਵੀ ਪੂਰੇ ਤਿਆਰ ਨੇ ਉਮਲਿੰਗਲਾ ਟੌਪ ਕਰਨ ਲਈ। ਤੇ ਇੱਧਰੋਂ ਅਸੀਂ ਆ।
ਇੱਧਰ ਪਾਂਗ ਰਹਿ ਪਾਂਗ ਰਹਿ ਜਾਂਦਾ, ਇੱਧਰ ਮਤਲਬ ਕਿ ਨਿਓਮਾ ਲੋਮਾ ਜਿਹੜੇ ਵੱਲੋਂ ਉਹ ਆ ਰਹੀਆਂ ਇੱਧਰ ਖੜੇ ਆ, ਉੱਧਰ ਹੈਗਾ ਆਪਣਾ ਹਾਨਲੇ ਵਿਲੇਜ। ਜੇ ਤੁਸੀਂ umlingla ਕਰਨਾ, ਆਹ ਸਿੱਧੀ ਰੋਡ ਜਾਂਦੀ ਹੈ, ਬਾਨਵੇਂ ਕਿਲੋਮੀਟਰਸ ਆ, ਬਹੁਤ ਹੀ ਵਧੀਆ ਰੋਡ ਹੈ। ਇੱਕ ਇਹਦੋਂ ਪਰਲੇ ਪਾਸੇ ਰੋਡ ਹੈ, ਉਹ ਬਹੁਤ ਖਰਾਬ ਰੋਡ ਹੈ ਜੀ। ਜਿੰਨੇ ਹੀ ਸਾਰਿਆਂ ਨੇ ਸਾਨੂੰ ਇੱਧਰ ਹੀ ਜਾਣ ਦੀ ਸਲਾਹ ਦਿੱਤੀ, ਕਹਿੰਦੇ ਸੀ ਇੱਧਰ ਹੀ ਜਾਓ, ਵੀਹ ਇੱਧਰ ਪੰਦਰਾਂ ਵੀਹ ਕਿਲੋਮੀਟਰ ਜ਼ਿਆਦਾ ਹੀ ਪਊਗਾ ਅਤੇ ਪਰ ਬਹੁਤ ਵਧੀਆ ਰੋਡ ਹੈਗਾ ਅਤੇ ਆਪਾਂ ਵੀ ਇੱਧਰ ਹੀ ਜਾਂਦੇ ਹਾਂ ਜੀ। ਅਤੇ ਚੋਬਰ ਹੋ ਚੁੱਕਿਆ ਫੁੱਲ ਟੂ ਫੁੱਲ ਰੈਡੀ, ਧੁੱਪ ਨਹੀਂ ਕਿਤੇ ਲੱਗਣ ਦੇਣੀ ਮੁੰਡਿਓ, ਸਕੈਨ ਖਰਾ ਸਕੈਨ ਨਹੀਂ ਖਰਾਬ ਹੋਣੀ। ਅਤੇ ਬਾਹਰ ਰਹਿ ਗਿਆ। ਅਤੇ ਚਲੋ ਜੀ ਆਪਾਂ ਚੱਲਦੇ ਹਾਂ, ਮਿਲਦੇ ਰਾਹ 'ਚ। ਕਹਿੰਦੇ ਮਿੱਤਰੋ umlingla ਪਾਸ ਕਰਨਾ ਕੋਈ ਸੌਖਾ ਨਹੀਂ, ਖਾਲਾ ਜੀ ਦਾ ਵਾਰਡ ਨਹੀਂ ਹੈਗਾ। ਸਾਹ ਚੜਿਆ ਹੋਇਆ ਪੂਰਾ ਬੁਲਟ ਦਾ, ਪਤਾ ਨਹੀਂ ਕਿਵੇਂ ਸਾਹ ਚੜ੍ਹ। ਧੰਨ ਆ ਭਰਾਵਾ, ਧੰਨ ਆ ਜਿਹੜਾ ਲਈ ਜਾਂਦਾ ਪਹਿਲੇ ਗੇਅਰ 'ਚ, ਦੂਜਾ ਗੇਅਰ ਵੀ ਨਹੀਂ ਪੈਂਦਾ ਇੱਥੇ, ਪਹਿਲਾ ਗੇਅਰ ਹੀ ਆ ਬਸ। ਤੇ ਕਿੰਨੇ ਗਾਟਾ ਲੂਪਸ ਵਾਂਗੂ ਹੀ ਰਹਿ ਗਏ, ਉਦੋਂ ਪਿੱਛੇ ਪਤਾ ਨਹੀਂ ਅਸੀਂ ਕਿੰਨੇ ਲੂਪ ਹੀ ਕਰਿਆ ਏ। ਤੇ ਇੱਥੋਂ ਦਿਖਾ ਰਿਹਾ ਸੀਗਾ ਜੀ ਇਹ ਫੋਟੀਲਾ ਪਾਸ ਰਹਿ ਗਿਆ ਸੈਂਤੀ ਕਿਲੋਮੀਟਰ, ਤੇ ਉਦੋਂ ਅੱਗੇ ਹੈਗਾ ਇੱਦੋਂ ਦੁੱਗਣਾ ਹੈਗਾ umlingla ਪਾਸ। ਬੁਲਟ ਦਾ ਬਸ ਜਮਾਂ ਸੱਤਿਆਨਾਸ਼ ਹੀ ਵੱਜੀ ਪਈ ਹੈ ਜੀ। ਪਹਿਲਾ ਦੂਜਾ ਪਹਿਲਾ ਦੂਜਾ ਤੀਜਾ ਗੇਅਰ ਲੈਂਦਾ ਨਹੀਂ ਚੋਬਰ। ਤੇ ਪਤਾ ਨਹੀਂ ਹੋਰ ਕਿੰਨਾ ਪਤਾ ਨਹੀਂ ਹੋਰ ਕਿੰਨਾ ਕੁਛ ਅੱਗੇ ਪਿਆ ਜੀ ਹਲੇ, ਬਹੁਤ ਜ਼ਿਆਦਾ ਚੜ੍ਹਾਈ ਹੈ, ਬਾਹਲੀ ਨਹੀਂ ਜ਼ਿਆਦਾ। ਤੇ ਕੋਈ ਨਾ, ਪਰ ਕਰਾਂਗੇ ਆਪਾਂ, ਫਤਿਹ ਕਰਾਂਗੇ, ਦਬਣਾ ਨਹੀਂ। ਲੋ ਵੀ ਇੱਥੋਂ umlingla ਰਹਿ ਗਿਆ ਬਾਈ ਖਣੀ ਸਤਾਈ ਕਿਲੋਮੀਟਰ ਤੇ ਆਪਣਾ ਬੁਲਟ ਚੱਲ ਚੁੱਕਿਆ ਬਹੱਤਰ ਹਜ਼ਾਰ ਇੱਕ ਸੌ ਛੱਤੀ ਕਿਲੋਮੀਟਰ। ਰਾਈਡਰ ਹੀ ਰਾਈਡਰ ਹੈ ਇੱਧਰ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲ੍ਹਵਾਂ ਸਾਡਾ ਸੋਲ੍ਹਵਾਂ ਸਾਡਾ ਤੇ ਸਤਾਰ੍ਹਵਾਂ ਇਹਨਾਂ ਦਾ ਚੋਬਰਾਂ ਦਾ। ਤੇ ਇਸ ਵਕਤ ਖੜੇ ਆਪਾਂ ਚੁਸ਼ਮਲੇ ਚੁਸ਼ਮਲੇ। ਜੇ ਆਪਾਂ ਮਿੱਤਰੋ ਜੇ ਆਪਾਂ ਮਿੱਤਰੋ ਰਾਹ ਦੀ ਗੱਲ ਕਰੀਏ, ਰਾਹ ਵਧੀਆ ਠੀਕ ਹੈ, ਵਧੀਆ ਹੈਗਾ, ਓਕੇ ਆ, ਓਕੇ ਰਿਪੋਰਟਾਂ ਜਮਾਂ। ਤੇ ਜਦੋਂ umlingla ਦੀ ਆਪਾਂ ਚੜ੍ਹਾਈ ਸਟਾਰਟ ਕਰਦੇ ਹਾਂ ਹਾਨਲੇ ਕੋਲੋਂ, ਪਹਿਲੇ ਹਾਂ ਚਲੋ ਚਲੋ ਪਹਿਲੇ ਤਿੰਨ ਕਿਲੋਮੀਟਰ ਬਾਹਲੇ ਵਧੀਆ ਹੁੰਦੇ ਆ। ਤਿੰਨ ਕਿਲੋਮੀਟਰ ਤੋਂ ਸੌ ਮੀਟਰ ਜਦੋਂ ਸਟਾਰਟ ਹੁੰਦਾ, ਇਹ ਤੋਂ ਬਾਅਦ ਉਹ ਮੇਰੇ ਮਾਲਕਾ ਬੁਲਟ ਦਾ ਜਮਾਂ ਜਲੂਸ ਨਿਕਲਣ ਲੱਗ ਜਾਂਦਾ। ਇਹ ਤਾਂ ਗਏ, ਇਹਨਾਂ ਦੇ ਨਾਲ ਨਾਲ ਹੀ ਆਪਾਂ ਜਾਣਾ ਹੌਲੀ ਹੌਲੀ, ਜੇ ਸਾਰੇ ਕੋਲ ਹਿਮਾਲਣ ਹੀ ਇਹਨਾਂ ਕੋਲ, ਹਿਮਾਲਣ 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 ਇਕੱਲੇ ਬੁਲਟ ਵਾਲੇ ਆਪਾਂ ਸਾਢੇ ਤਿੰਨ ਸੌ ਵਾਲੇ ਆ। ਤੇ ਉਦੋਂ ਬਾਅਦ ਬਸ ਚੜ੍ਹਾਈ ਬਹੁਤ ਇੱਕ ਤਿੱਖੀ ਆ, ਬਾਹਲੀ ਨਜਾਇਜ਼ ਤਿੱਖੀ ਆ ਇਹਦੀ। ਆਫਟਰ ਫਿਫਟੀ ਕਿਲੋਮੀਟਰਸ ਬਹੁਤ ਵਧੀਆ ਜੀ ਰੋਡ, ਮਤਲਬ ਕਿ ਇਹੋ ਜਿਹਾ ਹੀ ਆ ਜਿਵੇਂ ਆਹ ਵਾਲਾ। ਚਲੋ ਗਾਇਸ, let's let's role. ਲੋ ਵੀ ਮਿੱਤਰੋ, ਅਸੀਂ ਪਹੁੰਚ ਗਏ ਹਾਂ ਤਾਂ ਦੁਨੀਆ ਦੇ ਸਾਰੇ ਨਾਲੋਂ top of the world the mighty Umlingla, ਉੱਨੀ ਹਜ਼ਾਰ ਚੌਵੀ ਫੀਟ। ਬਹੁਤ ਵਧੀਆ ਲੱਗਿਆ ਪਹੁੰਚਣ ਤੇ, ਮੈਂ ਕਿਹਾ ਸਿਰਾ ਹੀ ਲੱਗ ਗਈ। ਇਹਨਾਂ ਨੇ ਬਹੁਤ ਚਾਅ ਹੈਗਾ ਸਾਰੇ ਵੀਰਾਂ ਨੂੰ, ਸਾਰੇ ਵੀਰਾਂ ਨੂੰ, ਸਾਰੇ ਭੈਣ ਭਰਾਵਾਂ ਨੂੰ। ਇਹ ਹੈਗਾ ਜੀ ਵਰਲਡ ਦਾ ਹਾਈਐਸਟ ਕੈਫੇ, ਉੱਨੀ ਹਜ਼ਾਰ ਚੌਵੀ ਫੀਟ ਤੇ ਜਿਹੜਾ ਇਹ ਆਹ ਵਾਲਾ, ਠੀਕ ਹੈ ਜੀ। ਜਿੱਥੇ ਆ ਸਾਰੇ ਖੜੇ ਆ, ਇਹ ਵਰਲਡ ਦਾ ਟੌਪ ਹਾਈਐਸਟ ਮੋਟਰੇਬਲ ਬੱਸ ਹੈ, ਜਿੱਥੋਂ ਤੱਕ ਵਹੀਕਲ ਆ ਸਕਦਾ ਹੈ। ਮਤਲਬ ਕਿ ਇੱਥੋਂ ਤੱਕ ਬਹੁਤ ਪਏ ਹੋਣਗੇ ਤੇ ਪਰ ਜਿੱਥੋਂ ਤੱਕ ਵੀ ਵਹੀਕਲ ਆ ਸਕਦਾ ਤੇ ਉੱਥੋਂ ਤੱਕ ਦਾ ਹਾਈਐਸਟ ਮੋਟਰੇਬਲ ਪਾਸ ਹੈ। ਤੇ ਜੇ ਗੱਲਾਂ ਕਰੀਏ ਗੱਡੀਆਂ ਗੁੱਡੀਆਂ, ਇੱਥੇ ਸਾਰੀਆਂ ਵੱਡੀਆਂ ਗੱਡੀਆਂ ਆਈਆਂ ਵੀਆਂ। ਐਰਟੀਗਾ ਹੋ ਗਈ, ਡਸਟਰ, X U V seven double O, Innova Crysta, ਹਨਾ, ਇਹੋ ਜਿਹਾ ਕੁਛ। ਤੇ ਜ਼ਿਆਦਾਤਰ ਇੱਥੇ ਗਰੁੱਪ ਹੀ ਆਏ ਹੋਏ ਨੇ। ਯੈਸ, ਫਾਈਨਲੀ ਪਿਛਲੇ ਵਾਰੀ ਰਹਿ ਗਿਆ ਸੀ ਤੇ ਪਿਛਲੇ ਵਾਰੀ ਰਹਿ ਗਿਆ ਸੀ ਤੇ ਐਤਕੀ ਆਪਾਂ ਕੰਪਲੀਟ ਕਰਤਾ। ਤੇ ਕਿੰਨੇ ਜਣੇ ਆ ਰਹੇ ਆ ਹੋਰ ਜੀ? ਵਧੀਆ, ਠੀਕ ਠਾਕ ਜੀ, ਓਕੇ ਰਿਪੋਰਟਾਂ, ਨਜ਼ਾਰੇ ਆ ਗਏ। ਅੱਛਾ, ਪੂਰ ਗੱਲਾਂ ਗੱਲਾਂ ਸਿਰਾ ਲੱਗੀ ਬਾਬੇ ਜਮਾਂ। ਬਹੁਤ ਜਾਣੇ ਇਕੱਠੇ ਹੋਏ ਇੱਥੇ, ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ ਆ। ਓਕੇ ਰਿਪੋਰਟਾਂ ਜਮਾਂ, ਓਕੇ ਰਿਪੋਰਟਾਂ। ਉਹ ਖਿਚਾ ਲਓ ਸਾਲੇ ਫੋਟੋ। ਮਿੰਟ ਲਏ ਆਪਾਂ ਦੋ, ਕਿਉਂਕਿ ਆਕਸੀਜਨ ਦੀ ਬਹੁਤ ਕਮੀ ਹੈ ਇੱਥੇ। ਹੁਣ ਆਪਣੀ ਬੱਸ ਵੀ ਆ, ਤੁਸੀਂ ਚੱਲਣਾ ਚੱਲੋ, ਮੈਂ ਆ ਜਾਣਾ। ਤੇ thank you so much bro, thank you so much. Bullet ਬਈ, ਬੁਲਟ ਉਰਫ ਰਾਇਲ ਐਨਫੀਲਡ, ਮਿਸਟਰ ਕਲਾਸਿਕ। ਹਾਏ ਹਾਏ, ਕੀ ਬੋਲੀ ਜਾਂਦਾ ਮੈਂ। ਸਾਰੇ ਆਪਾਂ ਪਹਾੜਾਂ ਪਹੂੜਾਂ ਤੋਂ ਉੱਤੇ ਆ ਸਾਰੇ ਟੂ ਜ਼ੈਡ। ਇਹ ਰਹਿ ਗਿਆ ਮਾਈਟੀ ਪਾਸ, ਇਹ ਰਹਿ ਗਿਆ ਆਪਣਾ highest parking in the world, ਇਹ ਰਹਿ ਗਿਆ highest cafe in the world ਤੇ highest Bullet in the world. Yes, ਸਿਰਾ ਲੱਗੀ ਬਾਬੇ ਸਿਰਾ। ਤੇ ਹੁਣ ਜਮਾ ਓਕੇ ਰਿਪੋਰਟਾਂ ਆਈਆਂ ਵੀਆਂ ਤੇ ਹੁਣ ਖਿੱਚਦੇ ਨਾਲ ਦੀ ਥੱਲੇ ਨੂੰ, ਕਿਉਂਕਿ ਇੱਥੇ ਚੱਕਰ ਬਹੁਤ ਆਈ ਜਾਂਦੇ ਆ। ਪਤਾ ਨਹੀਂ ਕਿੰਨੇ ਬੋਤਲਾਂ ਪਾਣੀ ਪੀ ਗਏ। ਤੇ ਸੁਪਨਾ ਪੂਰਾ ਹੋ ਗਿਆ, ਸੁਪਨਾ ਪੂਰਾ ਪੂਰਾ ਹੋ ਗਿਆ। Thank you mom, thank you dad, thank you my friends. Special thanks, special thanks my dad, thank you so much. ਤੇ ਹੁਣ ਕਰਦੇ ਆਪਾਂ ਚਸ਼ਮੁਲੇ ਨੂੰ ਆਪਣਾ ਭਜਾਉਂਦੇ ਹਾਂ ਬੁਲਟ। ਚਸ਼ਮੁਲੇ ਤੋਂ ਲੈ ਕੇ ਆਪਾਂ ਬਾਈਪਾਸ ਜਾਂਦੇ ਆਪਾਂ ਪੈਂਗੋਂਗ ਲੇਕ। ਵੱਜ ਗਏ ਦੋ ਵੱਜ ਕੇ ਪੰਦਰਾਂ ਮਿੰਟ। ਸਵੇਰੇ ਚੱਲੇ ਸੀ ਆਪਾਂ ਅੱਠ ਵਜੇ, ਸਾਢੇ ਅੱਠ ਵਜੇ, ਤੇ ਪਾਈਆ ਹੁਣ ਆਪਾਂ ਚੱਲੇ।
ਜਦੋਂ ਆਪਾਂ ਵੀ ਚਸ਼ਮਲੇ ਤੋਂ ਬਾਹਰ ਨਿਕਲੇ ਹਾਂ ਜੀ, ਇਹ ਘੱਟੋ ਘੱਟ ਵੀਹ ਤੀਹ ਕਿਲੋਮੀਟਰ ਅੱਗੇ ਦਾ ਮਾਹੌਲ ਹੈ। ਆ ਨਾਲ ਮੇਰੇ ਲੰਬੂ ਬਾਈ ਜਾ ਰਿਹਾ ਅਤੇ ਕਹਿੰਦਾ ਵੀ ਅੱਗੇ ਨੂੰ ਚੱਲ, ਅਤੇ ਹੌਲੀ ਹੌਲੀ ਸੱਠ ਸੱਤਰ ਅੱਸੀ ਸੱਠ ਸੱਤਰ ਅੱਸੀ ਦੀ ਸਪੀਡ 'ਤੇ ਅਸੀਂ ਜਾਈ ਜਾਂਦੇ ਹਾਂ। ਅਤੇ ਕੁਛ ਕੁ ਕਰਕੇ ਆਪਣਾ ਵੀਡੀਓ ਕੈਮਰਾ ਸੈੱਟ ਨਹੀਂ ਆਇਆ, ਤਾਂ ਮੈਂ ਦੁਬਾਰੇ ਫੇਰ ਆਪਣੇ ਹੈਡਲੈਂਪ ਵੱਲ ਕਰ ਲਿਆ। ਅਤੇ ਬੀ ਆਰ ਓ ਨੇ ਆਹ ਜਿਹੜਾ ਤੁਸੀਂ ਮਾਹੌਲ ਦੇਖ ਰਹੇ ਹੋ, ਸਾਹਮਣੇ ਸੜਕ ਦੇਖ ਰਹੇ ਹੋ, ਇਹ ਇੱਕ ਪਹਾੜ ਕੱਟ ਕੇ ਬਣਾਈ ਆ।
ਪਹਾੜ ਪਤਾ ਨਹੀਂ ਕਿਵੇਂ ਕੱਟਿਆ ਹੋਊ, ਕਿੰਨਾ ਟਾਈਮ ਲੱਗਿਆ ਹੋਊਗਾ। ਬਹੁਤ ਹੀ ਸੁੰਦਰ ਰੋਡ, ਬਹੁਤ ਹੀ ਜ਼ਿਆਦਾ ਮਨਮੋਹਕ ਵਿਊ ਹੈ ਸਾਹਮਣੇ। ਅਤੇ ਸਾਹਮਣੇ ਪਹਾੜਾਂ 'ਤੇ ਬੱਦਲ ਪੈਂਦੇ ਹੈਗੇ, ਬਹੁਤ ਸੋਹਣੇ ਲੱਗਦੇ ਬੱਦਲ ਪੈਂਦੇ। ਅਤੇ ਐਵੇਂ ਤਿੱਖੀ ਧੁੱਪ ਹੈ ਪੂਰੀ, ਸਕਿੰਨ ਵਗੈਰਾ ਸਾਰੀ ਢੱਕ ਕੇ ਰੱਖੀ ਹੈਗੀ। ਜਿਉਣਾ ਮੋੜ ਕਹਿੰਦੇ ਫੋੜ 'ਤੇ ਫਰਾਰ ਹੋ ਗਿਆ ਹੈ, ਜਿਉਣਾ ਮੋੜ ਫੋੜ 'ਤੇ ਫਰਾਰ ਹੋ ਗਿਆ। ਅਤੇ ਮਿੱਤਰੋ, ਆਪਾਂ ਖਿੱਚੀ ਜਾਂਦੇ ਹਾਂ ਆਪਣਾ ਪੈਂਗੋਂਗ ਲੇਕ ਵੱਲ ਨੂੰ, ਅਤੇ ਰਾਹ ਪੂਰਾ ਸਿੱਧਾ ਸਿੱਧਾ ਹੈ, ਆਪਾਂ ਪੂਰਾ ਖਿੱਚ ਕੇ ਲਿਜਾਈ ਜਾਂਦੇ ਹਾਂ ਅਤੇ ਕੋਈ ਉਖਲੀ ਨਹੀਂ, ਬਸ ਮਾੜੇ ਮੋਟੇ ਹੰਪ ਜਿਹੇ ਹੀ ਆ ਜਿਹੜੇ ਚਲਾ ਚਲਾ ਕੇ ਜੇ ਮਰਦੇ, ਉੱਥੋਂ ਆਪਾਂ ਧਿਆਨ ਨਾਲ ਜਾਣਾ। ਅਤੇ ਮਾੜਾ ਜਿਹਾ ਵਿਊ ਦੇਖੋ ਤੁਸੀਂ ਆਪਦਾ ਮਾੜਾ ਜਿਹਾ, ਇੱਕ ਨੰਬਰ ਮਾਹੌਲ ਹੈ ਜੀ, ਇੱਕ ਨੰਬਰ ਮਾਹੌਲ। ਅੱਗੇ ਨਿਕਲੋ ਜੀ, ਅੱਗੇ। ਇੱਕ ਨੰਬਰ ਮਾਹੌਲ ਹੈ ਜੀ। ਦੇਖੋ, ਥੋੜ੍ਹੇ ਇੱਥੇ ਪਹਾੜ ਥੋੜ੍ਹੇ ਘੱਟ ਵੱਡੇ ਰਹਿ ਜਾਂਦੇ ਹੈਗੇ, ਅਤੇ ਤਾਂ ਕਰਕੇ ਥੋੜ੍ਹਾ ਜਿਹਾ ਖੁੱਲ੍ਹਾ ਏਰੀਆ ਬਾਹਲਾ ਲੱਗਦਾ, ਫਰਨ ਫਰਨ ਹਵਾ ਵੱਜਦੀ ਹੈ। ਅਤੇ ਜੇ ਪਹਾੜ ਇੱਥੇ ਜ਼ਿਆਦਾ ਵੱਡੇ ਹੁੰਦੇ ਅਤੇ ਇਹੀ ਰੋਡ ਹੁੰਦੀ ਤਾਂ ਥੋੜ੍ਹਾ ਆਪਾਂ ਨੂੰ ਮਾਹੌਲ ਜਿਹਾ ਠੀਕ ਹੁੰਦਾ, ਨਾਲੇ ਮਾੜੇ ਮੋਟੇ ਹਵਾ ਵੀ ਨਾ ਵੱਜਦੀ, ਵਿੰਡ ਬਲਾਸਟ ਵੀ ਨਾ ਵੱਜਦਾ ਅਤੇ ਆਪਾਂ ਨੂੰ ਵਧੀਆ ਰਹਿੰਦਾ, ਇੱਕ ਨੰਬਰ ਮਾਹੌਲ ਜਿਹਾ ਰਹਿ ਜਾਂਦਾ ਆਪਣਾ। ਅਤੇ ਹੁਣ ਆਪਾਂ ਜਾਂਦੇ ਹਾਂ ਅੱਗੇ ਨੂੰ, ਕਰਦੇ ਹਾਂ ਵਾਟ ਨੇੜੇ।
ਤਾਂ ਬਾਬੇ ਹੋਏ ਅਸੀਂ ਖੜ੍ਹੇ ਹਾਂ ਡੁੰਗਟੀ, ਸਾਡੇ ਦੋ ਬਾਈਕ 'ਤੇ, ਅਤੇ ਉਹ ਸਾਹਮਣੇ ਪਰਮਿਟ ਚੈੱਕ ਕਰਦੇ ਆ। ਅਤੇ ਇਹ ਜਾਂਦਾ ਆਪਣਾ, ਇਹ ਨਹੀਂ ਪਤਾ ਜਿਹੜਾ ਸਾਹਮਣੇ ਬ੍ਰਿਜ ਆ ਤੁਹਾਨੂੰ ਦਿਖਾ ਰਹੇ ਜੀ, ਉਹ ਵਾਲਾ ਬ੍ਰਿਜ ਆ। ਥੋੜ੍ਹਾ ਬੈਕ ਸਾਈਡ ਮੁੜ ਕੇ ਅਸੀਂ ਬ੍ਰਿਜ ਦੇ ਉੱਤੇ ਦੀ ਜਾਣਾ, ਅਤੇ ਇਹ ਚੈੱਕ ਪੋਸਟ ਆ ਜਾਂਦਾ, ਅਤੇ ਇੱਧਰਲੇ ਪਿੱਛੇ ਰਹਿ ਜਾਂਦਾ umlingla।
ਉਹ ਚਾਈਨਾ ਦੇ ਬਾਰਡਰ ਨਾਲ ਜਾਵਾਂਗੇ।
ਅਤੇ ਹਾਂ, ਚਾਈਨਾ ਦੇ ਬਾਰਡਰ ਬਾਰਡਰ ਦੇ ਨਾਲ ਜਾਈ ਨੇ ਅਸੀਂ, ਅਤੇ ਸਾਨੂੰ ਥੋੜ੍ਹਾ ਟਾਈਮ ਲੱਗੂ, ਸੱਤਰ ਅੱਸੀ ਕਿਲੋਮੀਟਰ ਰਹਿ ਗਿਆ, ਅਤੇ ਸੌ ਇੱਕ ਸੌ ਵੀਹ ਅਸੀਂ ਕਵਰ ਕਰ ਲਿਆ। ਅਤੇ ਰੋਡ ਬਹੁਤ ਸਾਫ਼ ਹੈ ਜੀ, ਇੱਕ ਨੰਬਰ ਰੋਡ ਹੈ। ਅਤੇ ਤੁਸੀਂ umlingla ਤੋਂ ਆ ਰਹੇ ਹੋ ਪੈਂਗੋਂਗ ਲਈ ਤਾਂ ਬਹੁਤ ਇੱਕ ਨੰਬਰ ਰੋਡ ਹੈ, ਵਧੀਆ ਝੱਕਾਸ ਬਿੰਦੂ ਕਲਾਸ ਡਰਾਮੇਬਾਜ਼। ਕਿਉਂ ਬਈ ਜ ਕਿਉਂ ਬਈ ਜੱਟਾ? ਅਤੇ ਹੁਣ ਆਪਾਂ ਚੱਲਦੇ ਹਾਂ ਜੀ ਬਾਈਕ ਨੂੰ ਲੈ ਕੇ, ਅਤੇ ਇਹਨਾਂ ਦੋਨਾਂ ਦੀ ਪਰਮਿਟ ਅਤੇ ਐਂਟਰੀ ਚੈੱਕ ਕਰਾਤੀ ਸੀ। ਉਹ ਕਹਿੰਦੇ ਥੋੜ੍ਹਾ ਬੈਕ ਸਾਈਡ ਹੋ ਕੇ ਇੱਧਰ ਲੈ ਕੇ ਫਿਰ ਸਿੱਧਾ ਐਂ ਜਾਓ, ਅਤੇ ਆਪਾਂ ਚੱਲੇ ਪਾਉਣੇ ਅੱਗੇ ਨੂੰ। ਅਤੇ let us go sir ਜੀ।
ਪਹਿਲਾਂ ਝਲਕ ਦੇਖ ਲਈ ਪੈਂਗੋਂਗ ਲੇਕ ਦੀ, ਇੱਥੇ ਖੜਾ ਸੀ ਤੇ ਬਹੁਤ ਹੀ ਮਨਮੋਹਕ ਵਿਊ ਹੈਗਾ। ਉਹ ਪਰਲੇ ਪਾਸੇ ਕਾਲਾ ਪਹਾੜ, ਉਧਰਲੇ ਪਾਸੇ ਬਰਾਊਨ ਰੰਗਾ ਪਹਾੜ, ਇੱਧਰਲੇ ਪਾਸੇ ਬਰਫੀਲੇ ਪਹਾੜ, ਇੱਧਰਲੇ ਪਾਸੇ ਮਿੱਟੀ ਦੇ ਰੋੜਿਆਂ ਵਾਲੇ ਪਹਾੜ। ਮੈਂ ਕਿਹਾ ਬਿੱਲੋ ਸਿਰਾ ਹੀ ਲਾ ਦਿੱਤਾ ਜੀ। ਵਾਹ ਵਾਹ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਚਲੋ ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ ਜੀ। ਸਾਨੂੰ ਉਮਲਿੰਗਲਾ ਤੋਂ ਇੱਥੋਂ ਤੱਕ ਤਕਰੀਬਨ ਤਕਰੀਬਨ ਹੋ ਚੁੱਕੇ ਨੇ ਤਿੰਨ ਸੌ ਉਨੱਤੀ ਕਿਲੋਮੀਟਰ, ਉਹ ਸੌਰੀ ਦੋ ਸੌ ਉਨੱਤੀ ਕਿਲੋਮੀਟਰ, ਤੇ ਬਹੁਤ ਹੀ ਜ਼ਿਆਦਾ ਪਿਆ ਇਹ। ਤੇ ਟਾਈਮ ਵੱਜ ਚੁੱਕਿਆ ਜੀ, ਕਿੰਨੇ ਵੱਜ ਗਏ? ਉਹ ਸਕੋਰ ਹੀ ਪਈ ਜਾਂਦੀ ਆ ਸਾਢੇ ਚਾਰ ਜੀ। ਚਲੋ ਪਹੁੰਚਦੇ ਵਟ ਨੇੜੇ ਕਰਦੇ ਆ, ਕਮਰਾ ਕਮਰਾ ਲੈਂਦੇ ਆ ਤੇ ਆਨੰਦ ਮਾਣਦੇ ਮੇਰੇ ਵੀਰੇ, ਆਨੰਦ ਆਨੰਦ ਲਓ ਤੁਸੀਂ ਇਹਨਾਂ ਚੀਜ਼ਾਂ ਦਾ, ਬਹੁਤ ਸੋਹਣੀਆਂ ਚੀਜ਼ਾਂ ਜੀ ਤੇ ਨਜ਼ਾਰੇ ਆ ਰਹੇ ਆ, ਨਜ਼ਾਰੇ ਜਾ ਰਹੇ ਆ ਮੇਰੇ ਵੀਰੋ। ਚੰਬਲ ਗਿਆ, ਚੰਬਲ ਗਿਆ, ਚੰਬਲ ਗਿਆ। ਫੋਟੋ ਖਿਚਾ ਲਓ ਜੀ, ਫੋਟੋਆਂ ਫੋਟੋਆਂ ਖਿਚਾ ਲਓ, ਫੋਟੋਆਂ ਫੋਟੋਆਂ ਜੀ। ਮੈਂ ਨਹੀਂ ਖਿਚਾਉਣ ਦਿੰਦੀ। ਆਹ ਦੇਖੋ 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 ਮੇਰੀ ਪਿਆਰੀ ਪੈਂਗੋਂਗ ਲੇਕ। ਜਦੋਂ ਪਿੱਛੇ ਵੀਡੀਓ ਬਣਾਈ ਸੀ ਉਹ ਸੀ, ਉਹ ਪਿੱਛੇ ਵੀਡੀਓ ਬਣਾਈ ਸੀ ਤੇ ਉਹ ਵਾਲੇ ਜਿਹੜੇ ਪਹਾੜ ਆ ਉਹਨਾਂ ਨੇ ਲੁਕੋ ਰੱਖੀ ਸੀ ਉੱਥੋਂ ਪੈਂਗੋਂਗ ਲੇਕ। ਇਹ ਆਉਂਦੀ ਹੈ ਚਾਈਨਾ ਵੱਲੋਂ ਜੀ, ਚਾਈਨਾ ਵੱਲੋਂ ਆ ਕੇ ਇਹ ਉਹ ਧੁਰ ਤੱਕ, ਮਤਲਬ ਕਿ ਉੱਥੇ ਬਾਅਦ ਪੈਂਗੋਂਗ ਲੇਕ ਹੀ ਵੱਜਦੀ ਹੈ, ਉੱਥੋਂ ਤੱਕ ਇਹ ਰਹਿੰਦੀ ਹੈ, ਰਹਿੰਦੀ ਹੈ ਮੇਰੇ ਵੀਰੋ, ਰਹਿੰਦੀ ਹੈ। ਬਾ ਕਮਾਲ ਸਿਰਾ ਮਾਹੌਲ ਬਾਰੇ ਮੇਰੇ ਵੀਰੋ, ਬਾ ਕਮਾਲ ਸਿਰਾ ਮਾਹੌਲ।
ਚੱਲ।
ਆਹ ਚੱਲ ਸਾਲਾ ਵੀਡੀਓ।
ਬਾਤ ਕਰ ਬਈ।
ਉਹ ਨਹੀਂ ਨਹੀਂ।
ਹਾਂ, ਉਹ ਸਿਰ ਤਾਂ ਜੋੜਨਾ ਹੈ, ਸਿਰ ਲਈ।
ਮੈਂ ਵੀ ਖਿੱਚਦੇ ਯਾਰ। ਦੱਸ ਦੀ ਜਦੋਂ ਖਿੱਚਦੀ ਇੱਕ।
ਖਿੱਚਦੀ, ਇਹਦਾ ਸਿਰ ਜੋੜ ਲੈ।
ਹੁਣ ਵੀਡੀਓ ਬਣਾਈ ਚੰਗਾ।
ਚੰਗਾ, ਪੱਪੀ ਲਈ, ਪੱਪੀ ਲਈ ਇਹਦੀ।
ਉਹ ਛੱਡ ਨਾ ਮਾੜੀ, ਚੰਗਾ ਚੰਗਾ ਤਾਂ ਗਲਤੀ ਹੋ ਗਈ।